ਕਿੰਨਾ ਮਨ ਖੁਸ਼ ਹੁੰਦਾ ਵੀ ਕਿਸੇ ਨੂੰ ਕਹਿਣਾ ਨਹੀਂ ਪਿਆ, ਕਿਸੇ ਨੂੰ ਪੈਸੇ ਨਹੀਂ ਦੇਣੇ ਪਏ।
ਹਾਂਜੀ, ਉਹਨਾਂ ਨੇ ਸਾਡੀ ਗਰੀਬੀ ਚੱਕੀ।
ਚੱਕੀ ਗਈ ਨਾ?
ਹਾਂਜੀ ਹਾਂਜੀ।
ਹਾਂ। ਕਿੰਨੇ ਸਾਲ ਹੋ ਗਏ ਤੇ ਘਰਦਿਆਂ ਨੂੰ?
ਛੋਟੇ ਜਿਹੇ ਤੋਂ।
ਛੋਟੇ ਛੋਟੇ ਤੇ ਫਿਰ ਕਿਵੇਂ ਪਾਲੇ?
ਬਸ ਹੀ ਪਾਲੇ ਜੀ, ਦਿਹਾੜੀ ਨੱਬੇ ਕਰ ਕਰ ਪਹਿਲਾਂ ਤਾਂ ਤੁਸੀਂ ਸਾਡਾ ਘਰ ਦੇਖ ਲਓ, ਫਿਰ ਉੱਧਰ ਲੈ ਕੇ ਚੱਲਾਂਗੇ ਤੁਹਾਨੂੰ।
ਦਿਹਾੜੀ ਜੋਤਾ ਕਰਕੇ ਹੈਂ? ਅੱਛਾ। ਅੱਛਾ।
ਵੀ ਇਹ ਵੀ ਮੁੱਖ ਮੰਤਰੀ ਸਾਹਿਬ ਦਾ ਕੈਲੰਡਰ ਦਿੱਤਾ ਉਹਨਾਂ ਨੇ, ਮਾਨ ਸਾਹਿਬ ਦਾ ਕੈਲੰਡਰ ਲੱਗਿਆ।
ਦੇਖੋ, ਐਦੂ ਵੱਡੀ ਉਦਾਹਰਨ ਕੀ ਹੋ ਸਕਦੀ ਹੈ, ਹੈਂ? ਐਦੂ ਵੱਡੀ ਉਦਾਹਰਨ ਨਾ ਕੀ ਹੋ ਸਕਦੀ ਹੈ ਵੀ ਕਦੇ ਸੋਚ ਸਕਦਾ ਸੀ ਗਰੀਬ ਬੰਦਾ ਵੀ ਸਾਡਾ ਧੀ ਪੁੱਤ ਨੌਕਰੀ ਲੈ ਜੂਗਾ, ਹਨਾ?
ਮੈਡਮ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਸਾਡਾ।
ਇਹ ਦਿਖਾ ਵੀ ਇਹਨਾਂ ਦੇ ਘਰ ਦੇ ਨਾ ਸਾਰੇ ਹਾਲਾਤ ਦਿਖਾ ਹੈ, ਲੋਕਾਂ ਨੂੰ ਪਤਾ ਲੱਗੇ ਵੀ।
ਬਥੇਰੇ ਆਉਂਦੇ ਨੇ ਜੀ ਵੋਟਾਂ ਮੰਗਣ ਆ ਜਾਂਦੇ ਨੇ, ਮੁੜ ਕੇ ਕੋਈ ਆਉਂਦਾ ਨਹੀਂ ਜੀ।
ਮੈਂ ਨਾ ਮੈਂ ਸਾਰੇ ਪਿੰਡਾਂ 'ਚ ਮਾਤਾ ਦਾ ਮੈਂ ਸਾਰੇ ਪਿੰਡਾਂ 'ਚ ਦੱਸ ਦਿੰਦੀ ਆ, ਮੈਂ ਕਿਹਾ ਵੀ ਮੇਰੇ ਕੋਲ ਮਾਂ ਆਈ ਮੂੰਹ ਮਿੱਠਾ ਕਰਾਉਣ, ਹਨਾ?
ਤੋਂ ਵੀ ਨਾ। ਉੱਥੋਂ ਵੀ ਨਾ ਆਇਓ। ਹਾਂਜੀ, ਅਸੀਂ ਗਏ ਤੇ ਜੀ ਦੋਨੇ ਜਣੇ।
ਆ ਇਹ ਮਾਤਾ ਮੈਂ ਜਿਹਦੇ ਬਾਰੇ ਸਾਰੇ ਪਿੰਡਾਂ 'ਚ ਬੋਲਦੀ ਹੁੰਦੀ ਆ। ਤੇ ਅ, ਕੀ ਨਾਮ ਮਾਤਾ ਤੇਰਾ? ਜਸਪਾਲ। ਹਾਂ, ਜਸਪਾਲ। ਕੌਰ। ਬੇਟੀ ਦਾ ਨਾਮ ਕੀ ਹੈ?
ਇੰਦਰਜੀਤ।
ਬੇਟੀ ਇੰਦਰਜੀਤ ਕੌਰ ਹੈ ਇਹਨਾਂ ਦੀ, ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸਟ ਕੁੜੀ ਉਹ ਲ- ਜਿਹੜੀ ਲੱਗੀ ਹੈ। ਸੋ ਆਹ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ।
ਜਿਹੜੀ ਇਹ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਖੁਸ਼ੀ ਮਨਾਈ ਆ।
ਇਹ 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 ਜਿਹੜਾ ਪਰਿਵਾਰ ਹੈ, ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਿਫਾਰਸ਼ ਲਵਾਈ ਹੈ। ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ, ਕਿਉਂਕਿ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ, ਦਿਹਾੜੀ ਕਰੀ, ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ। ਅੱਜ ਇਹਨਾਂ ਦੀ ਨਹੀਂ, ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਊਗੀ, ਹਨਾ? ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਨਿਭਾ ਰਹੇ ਨੇ। ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ, ਉਹਦੀ ਐਦੂ ਵੱਡੀ ਉਦਾਹਰਨ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ।
ਸਕੂਲਾਂ 'ਚ ਵੀ ਬਹੁਤ ਪੜ੍ਹਾਈ ਹੁੰਦੀ ਹੈ ਜੀ। ਆਪਣੀ ਬੇਟੀ ਦੇ ਨੰਬਰ ਬਹੁਤ ਆਏ ਆ ਜੀ।
ਪਹਿਲੇ ਨੰਬਰ ਤੇ
ਜੀ, ਪਹਿਲੇ ਨੰਬਰ ਤੇ।
ਵਧੀਆ ਪੜ੍ਹਾਈ ਹੁੰਦੀ ਹੈ?
ਹਾਂਜੀ।
ਪਹਿਲਾਂ ਨਾਲੋਂ ਫਰਕ ਪਿਆ ਪੜ੍ਹਾਈ ਦਾ ਕੋਈ?
ਬਹੁਤ ਜ਼ਿਆਦਾ ਜੀ।
ਹਾਂ।
ਪੰਜ ਸੌ ਚੋਂ ਦੋ ਨੰਬਰ ਘੱਟ ਆ ਜੀ ਮੇਰੀ ਬੇਟੀ ਦੇ, ਪੰਜਵੀਂ ਚੋਂ ਫਸਟ ਆਈ ਹੈ।
ਅੱਛਾ, ਚਾਰ ਸੌ ਅਠਾਨਵੇਂ ਨੰਬਰ ਆਏ।
ਹਾਂਜੀ।
ਬੱਲੇ।
ਇਹਨੂੰ ਸਾਡੇ ਆਪਣੇ ਜੂਤ
ਜਦ ਅਸੀਂ ਮੈਡਮ ਉੱਥੇ ਗਏ
ਹਾਂਜੀ, ਕਰਕੇ ਗਏ ਸੀ ਜੀ।
ਹਾਂ।
ਜਦ ਜੀ ਅਸੀਂ ਉਹ ਮੈਂ ਕਿਹਾ ਅਫਸਰ ਵੀ ਕਹਿ ਰਹੇ ਤੇ, ਕਹਿੰਦੇ ਮਾਨ ਸਾਹਿਬ ਨੇ ਕੀ ਕੀ ਕਰਿਆ, ਕਹਿੰਦੇ ਸੰਗਰੂਰ ਭੇਜਤਾ ਕਹਿੰਦੇ।
ਬਹੁਤ ਪੜ੍ਹਾਈ ਹੁੰਦੀ ਹੈ ਜੀ।
ਅੱਛਾ, ਤੇ ਨੌਕਰੀ ਆ ਵੀ ਉਰੀ ਗਈ?
ਨਹੀਂ, ਜਦ ਅਸੀਂ ਉੱਥੇ ਡੱਬਾ ਲੈ ਕੇ ਗਏ ਸਾਨੂੰ ਮਹਿਕਮੇ 'ਚ ਬੁਲਾਇਆ ਸੀ ਉਹਨਾਂ ਨੇ।
ਅੱਛਾ, ਜਦ ਹਾਂ। ਅੱਛਾ, ਉਹਨਾਂ ਨੂੰ ਵੀ ਡੱਬਾ ਲੈ ਕੇ ਮੂੰਹ ਮਿੱਠਾ ਕਰਾ ਕੇ ਆਏ।
ਹਾਂਜੀ, ਮਹਿਕਮੇ 'ਚ ਗਏ ਤੇ ਉੱਥੇ ਚੰਡੀਗੜ੍ਹ।
ਹਾਂ।
ਕਹਿੰਦੇ ਮਾਨ ਸਾਹਿਬ ਨੇ ਐਤਕੀ ਬੜਾ ਕਹਿੰਦੇ ਸੰਗਰੂਰ ਭੇਜਿਆ, ਕਹਿੰਦੇ ਨਾਲੇ ਮਾਨਸਾ ਬਹੁਤ ਜ਼ਿਆਦਾ ਉਹਨਾਂ ਨੇ।
ਇਹ ਇਹ ਮਾਤਾ ਨਾ ਮੇਰੇ ਕੋਲ ਥੋੜੇ ਦਿਨ ਪਹਿਲਾਂ ਹੀ ਘਰੇ ਆਏ ਸੀਗੇ ਤੇ ਆਪਦੀ ਬੇਟੀ ਨੂੰ ਨਾਲ ਲੈ ਕੇ ਆਏ ਸੀ, ਮੇਰੇ ਕੋਲ ਮੂੰਹ ਮਿੱਠਾ ਕਰਾਉਣ ਲਈ ਆਈ ਹਨਾ, ਬਰਫੀ ਦਾ ਡੱਬਾ ਨਾਲ ਲੈ ਕੇ, ਕਹਿੰਦੇ ਮੇਰੀ ਧੀ ਨੂੰ ਨੌਕਰੀ ਮਿਲ ਗਈ।
ਹਾਂਜੀ। ਹਾਂਜੀ, ਹਾਂਜੀ,
ਮਤਲਬ ਇਦੋਂ ਵੱਡੀ ਕੀ, ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ, ਹੈਨਾ। ਇਹ ਤਾਂ ਚਲੋ ਮੈਨੂੰ ਜਾਣਦੇ ਸੀ ਜਦੋਂ ਪਿੰਡ ਆਉਂਦੇ ਸੀਗੇ, ਪਰ ਆਹ ਤਾਂ ਮਤਲਬ ਹੁਣ ਤਸੱਲੀ ਹੁੰਦੀ ਹੈ ਵੀ ਹਾਂ ਸਰਕਾਰ ਆਪਦੀ ਹੈ, ਆਮ ਲੋਕਾਂ ਦੀ ਸਰਕਾਰ ਆ, ਹਨਾ।
ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂਜੀ
ਲੋ ਆ ਆ ਆ ਤਸਵੀਰ ਆ ਜਿਹੜੀ ਅੱਜ ਇਹ ਭਗਵਾਨਪੁਰਾ ਛੋਟਾ ਜਿਹਾ ਪਿੰਡਾ ਮੰਗਵਾਲ ਦੇ ਨਾਲ, ਉੱਥੋਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਅੱਜ ਜਿਹੜੀ ਦਿਖਾਈ ਦੇ।
ਉਹੀ ਆ ਜੀ, ਸਾਰੇ ਆ ਜਾਂਦੇ, ਸੋਤੋਂ ਬਿਨਾਂ ਕੋਈ ਨਹੀਂ ਆਇਆ ਹੈਗਾ ਸਾਡੇ ਘਰਾਂ 'ਚ।
ਅੱਛਾ,
ਹਾਂ, ਤੁਸੀਂ ਪਹਿਲੀ ਗੇਲ ਆਏ ਸਾਡੇ ਘਰਾਂ 'ਚ।
ਦੇਖੋ ਜੀ, ਐਵੇਂ ਕਿਉਂ ਅਸੀਂ ਝੂਠ ਮਾਰੀਏ ਵੀ ਅਸੀਂ ਕਦੇ ਤੁਹਾਨੂੰ ਵੋਟ ਪਾਈ ਤੇ ਅਸੀਂ ਵੋਟ ਕਾਂਗਰਸ ਨੂੰ ਪਾਉਂਦੇ ਤੇ ਸ਼ੁਰੂ ਤੋਂ ਸਾਡੇ ਪਰਨ ਨੇ ਕਰਿਆ ਹੋਇਆ।
ਲੈ ਆ ਵੀ ਅੱਜ ਦੱਸਿਆ।
ਹਾਂ, ਨਹੀਂ, ਹਾਂ ਠੀਕ ਹੈ, ਸਾਡੇ ਪਰ ਨਹੀਂ ਕਰਿਆ ਹੋਇਆ ਸੀ ਵੀ ਅਸੀਂ ਕਾਂਗਰਸ ਨੇ ਬਣੇ, ਪਰ ਉਸ ਤੋਂ ਬਾਅਦ ਹੁਣ ਸਾਨੂੰ ਪਤਾ ਲੱਗ ਗਿਆ ਕਿ ਵੀ ਆਪਾਂ ਨੂੰ ਕੋਈ ਉਹ ਨਹੀਂ ਕਿਸੇ ਨੇ ਕੁਝ ਦਿੱਤਾ ਹੈਗਾ।
ਅੱਛਾ, ਮੈਨੂੰ ਵੋਟ ਨਹੀਂ ਪਾਈ ਸੀ ਉਦੋਂ।
ਨਹੀਂ ਜੀ,
ਇਹ ਲੜਦੀ ਸੀ ਜੀ,
ਨਹੀਂ ਨਹੀਂ ਭਾਈ ਜੀ,
ਪਾਈ ਜੀ।
ਇਹ ਮੇਰੇ ਨਾਲ ਲੜਦੀ ਸੀ ਜੀ।
ਮੇਰੇ ਨਾਲ ਜਿਹਦੇ ਨੇ
ਹਾਂ, ਮੈਂ ਤਾਂ ਪਾਈ ਨਹੀਂ ਜੀ।
ਅੱਛਾ,
ਨਹੀਂ, ਮੈਂ ਨਹੀਂ ਪਾਈ, ਮੈਂ ਕਿਉਂ ਝੂਠ ਬੋਲਾਂ?
ਪਾਈ ਨਹੀਂ ਜੀ ਇਹਨੇ।
ਹਾਂ,
ਮੈਂ ਕਿਹਾ ਨਾ ਲੈ, ਜਦ ਉਹਨਾਂ ਨੇ ਨੀ ਕੁਛ ਦਿੱਤਾ, ਇੱਕ ਦੇਣਗੇ? ਮੈਂ ਕਿਹਾ ਨਾ।
ਹੁਣ ਦੇਤਾ ਨਾ।
ਹਾਂਜੀ ਹਾਂਜੀ ਹਾਂ,
ਇਹ ਮੇਰੇ ਨਾਲ ਵੀ ਲੜਦੀ ਸੀ ਜੀ।
ਦੇਖੋ, ਇੰਨਾ ਸ਼ੁਕਰ ਮੇਰੇ ਨਾਲ ਆਪਦੇ ਵਾਲੇ ਨਾਲ ਲੜ ਪਏ ਵੀ ਕਾਂਗਰਸੀਆਂ ਨੂੰ ਨੌਕਰੀ ਦੇਤੀ, ਸਾਨੂੰ ਨਹੀਂ ਦਿੱਤੀ ਹੈ।
ਮੈਂ ਲੜਦੀ ਸੀ ਸਾਰੇ ਨਾਲ ਜੀ, ਮੈਂ ਕਿਹਾ ਵੀ
ਦੇਖੋ,
ਪਰ ਐਤਕੀ ਪਾਵਾਂਗੇ ਜੀ,
ਉਹ ਕੈਲੰਡਰ ਦਿੱਤਾ ਜੀ ਮਾਨ ਸਾਹਿਬ ਦਾ ਕੈਲੰਡਰ ਆਇਆ ਹੋਇਆ ਆਪਣੇ ਕੋਲ।
ਇਹ ਬੇਟਾ ਜੀ ਇਹਨਾਂ ਦਾ
ਹਾਂਜੀ।
ਐਤਕੀ ਪਾਵਾਂਗੇ ਜੀ।
ਐਤਕੀ ਪਾਵਾਂਗੇ।
ਹਾਂ
ਇਹ ਵੀ ਬਹੁਤ ਮਿਹਨਤ ਕਰ
ਨਾਲ ਖੜਾ ਜੀ, ਛੁੱਟੀ ਲੈ ਕੇ ਆਇਆ ਜੀ ਹੁਣ ਉੱਥੋਂ ਕੰਮ ਤੋਂ।
ਨਾਲ ਅੱਛਾ, ਮਿਹਨਤ ਕਰ ਰਹੇ,
ਇਹ ਵੀ ਮਿਹਨਤ ਕਰ ਰਿਹਾ ਜੀ।
ਹਾਂਜੀ ਹਾਂਜੀ, ਅੱਗੇ ਉਹ ਲਾਏ ਹੋਏ
ਖੁਸ਼ੀ ਹੋਈ ਵੀ ਭੈਣ ਨੂੰ
ਹਾਂਜੀ ਹਾਂ
ਨੇ ਉਹਨਾਂ ਦੇ ਜੋ
ਨੌਕਰੀ ਮਿਲੀ ਹੈ ਨਾ।
ਮੈਡਮ, ਇਹ ਸਾਡੇ ਕਈ ਪੀੜ੍ਹੀਆਂ 'ਚ ਪਹਿਲੀ ਨੌਕਰੀ ਹੈ ਜੀ, ਪਹਿਲਾਂ ਕੋਈ
ਕਰ ਰਹੇ ਨੇ।
ਪਹਿਲੀ ਨੌਕਰੀ ਹੈ ਜੀ।
ਹੈ ਨਹੀਂ ਸਾਡੇ
ਹਾਂ,
ਸਾਡੇ ਤਾਂ ਕੋਈ ਨਹੀਂ ਹੈਗਾ ਜੀ।
ਦੂਰ ਦੂਰ ਤੱਕ।
ਹੁਣ ਇਹ ਤੁਹਾਡੇ ਪਿੰਡ ਦਿਆਂ ਵਾਸਤੇ ਵੀ, ਜਵਾਕਾਂ ਵਾਸਤੇ ਇੱਕ ਜਿਹੜੀ ਮਿਸਾਲ ਬਣੀ ਆ, ਬਾਕੀਆਂ ਨੂੰ ਵੀ ਮਨ ਚ ਉਹ ਵੀ ਯਾਰ ਵੀ ਅਸੀਂ ਵੀ ਮਿਹਨਤ ਕਰੀਏ। ਦੇਖੋ, ਆਪਾਂ ਸਾਰੇ ਕਹਿ ਦਿੰਦੇ ਵੀ ਭਾਈ ਸਾਡੇ ਜਵਾਕ ਨੂੰ ਦਵਾ ਦੇ ਨੌਕਰੀ, ਇਹ ਤੁਹਾਡੇ ਸਾਹਮਣੇ ਦੇਖੋ ਆਪਦੀ ਮਿਹਨਤ ਨਾਲ ਗਈ ਆ ਕੁੜੀ, ਕੋਈ ਰੁਪਈਆ ਨਹੀਂ ਕੋਈ। ਕਿੰਨਾ ਕੁ ਵਿਚਾਰੀ ਪੜਾਉਂਦੀ ਹੋਊਗੀ, ਕਿੰਨਾ ਕੁ ਕਿਵੇਂ ਇਹਨੇ ਦਿਹਾੜੀ ਉੱਤੇ ਕਰਕੇ ਉਹਨਾਂ ਨੂੰ ਪੜਾਇਆ ਹੋਇਆ। ਜਦੋਂ ਸਿਰ ਤੋਂ ਆਦਮੀ ਦਾ ਸਾਇਆ ਜਿਹੜਾ ਉੱਠ ਜਾਵੇ, ਬਹੁਤ ਔਖਾ ਇੱਕ ਗਰੀਬ ਪਰਿਵਾਰ ਨੂੰ।
ਇਹ ਤਾਂ ਹੈ ਜੀ, ਬਹੁਤ ਔਖਾ ਜੀ।
ਸੁਖਦੇਵ ਸਿੰਘ ਨੇ ਤਾਂ ਸਾਡਾ ਇੰਨਾ ਖੁਸ਼ੀ ਮਨਾਈ ਹੈ ਜੀ, ਹੱਦ ਤੋਂ ਵੱਧ।
ਆ ਆ ਉਹਦੀ ਮਿਹਨਤ ਆ। ਆ ਆ ਕਾਹਦੇ ਲਾਏ ਹੋਏ?
ਇਹ ਵੱਡਾ ਮੇਰਾ ਪੜ੍ਹਦੇ। ਇਹ ਛੋਟਾ ਬੇਟਾ ਪੜ੍ਹਦਾ ਜੀ।
ਇਹ ਆ ਬੇਟਾ।
ਅੱਛਾ, ਇਹ ਵੀ ਪੜ ਰਿਹਾ,
ਹਾਂਜੀ, ਹਾਂਜੀ।
ਹਾਂ ਜੀ, ਟੈਟ ਦੀ ਤਿਆਰੀ ਕਰ ਰਹੇ ਨੇ।
ਹਾਂਜੀ, ਇਹ ਵੀ ਵਧੀਆ ਪੜ੍ਹਾਈ ਕਰ ਰਹੇ ਨੇ।
ਟੈਟ ਦੀ ਤਿਆਰੀ ਕਰ ਰਿਹਾ। ਸ਼ਾਬਾਸ਼, ਬਹੁਤ ਵਧੀਆ। ਮੌਕਾ ਮਿਲ ਜਾਣਾ, ਤਿੰਨ ਸਾਲ ਹੋਰ ਪਏ ਆ, ਤੇ ਰੱਬ ਨੇ ਚਾਹਿਆ ਤਾਂ ਜਿਹੇ ਜਿਹੇ ਕੰਮ ਹੋਣਗੇ ਤਾਂ ਲੱਗਦਾ।
ਦੁਬਾਰਾ ਫੇਰ ਆਉਂਗੇ ਜੀ ਫਿਰ।
ਹਾਂ ਹਾਂ,
ਆਉਂਗੇ ਜੀ, ਜਦੋਂ ਕੰਮ ਵਧੀਆ ਹੋ ਰਿਹਾ ਜੀ, ਆਉਂਗੇ ਤੁਸੀਂ।
ਹੁਣ ਤਾਂ ਆਪਦੇ ਆਪ ਪਹਿਲਾਂ ਮੈਨੂੰ ਫੜ ਫੜ ਲਿਆਉਣੇ ਪੈਂਦੇ, ਆਪਦੇ ਆਪ ਆਉਂਦੇ।
ਇਹਨਾਂ ਨੇ
ਆਪਦੇ ਆਪ ਆਉਂਦੇ ਨੇ। ਸੁਖਦੇਵ ਉਹਨਾਂ ਦੀ ਮਿਹਨਤ ਵੀ ਘਟ ਗਈ ਹੈ ਨਾ,
ਬਹੁਤ ਖੁਸ਼ੀ ਹੋਈ ਜੀ ਜਦ ਇਹਨਾਂ
ਹਾਂਜੀ, ਇਹ ਇਹਨਾਂ ਦਾ ਬਹੁਤ
ਪਰ
ਨੇ ਮੈਨੂੰ।
ਖੁਸ਼ੀ ਮਨਾਈ ਹੈ।
ਆਪਾਂ ਨੂੰ ਉਹ ਤਾਂ ਮਜ਼ਾਕ ਕਰਦੇ ਹੁੰਦੇ ਨੇ ਵੀ ਟੋਪੀ ਵਾਲੇ ਆ ਗਏ ਹਨਾ। ਹਾਂ, ਦੇਖੋ ਅੱਜ ਅੱਜ ਆਪਦੀ ਸਰਕਾਰ ਹੈ।
ਅਸੀਂ ਤਾਂ ਝਾੜੂ ਨੇ ਪਾਈ ਤੀ ਜੀ ਵੋਟ ਪਹਿਲਾਂ ਵੀ, ਅਸੀਂ ਤਾਂ ਝਾੜੂ ਨੂੰ ਪਾਉਂਦੇ।
ਨਹੀਂ ਜੀ, ਸਾਡੀ ਸਾਹਮਣੇ ਨਰੇਗਾ ਦਾ ਥੋੜਾ ਜਿਹਾ ਵੀ।
ਨਰੇਗਾ ਦਾ ਕਿੰਨੇ ਕਿੰਨੇ ਜਾਣਿਆਂ ਦਾ ਮਸਲਾ?
ਜੀ ਬਸ।